Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਪਟਿਆਲਾ ਸ਼ਹਿਰ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦੂਰੋਂ ਦੂਰੋਂ ਦੂਜੇ ਸੂਬਿਆਂ ਤੋਂ ਵੀ ਲੋਕ ਇਲਾਜ ਕਰਨ ਲਈ ਆਉਂਦੇ ਨੇ, ਕਿਉਂਕਿ ਇੱਥੇ ਸਾਰੀਆਂ ਸੁਵਿਧਾਵਾਂ ਜਿਹੜੀਆਂ ਉਪਲਬਧ ਹੁੰਦੀਆਂ ਨੇ। ਪਰ ਪਿੱਛੇ ਜੇ ਬੜੀ ਦਿੱਕਤ ਆ ਰਹੀ ਸੀ ਪੀਣ ਵਾਲੇ ਪਾਣੀ ਦੀ। ਉਸ ਤੋਂ ਬਾਅਦ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਥੇ ਲਗਾਤਾਰ 4-5 ਦਿਨ ਪਾਣੀ ਦਾ ਜਿਹੜਾ ਹੈ ਲੰਗਰ ਵੀ ਲਗਾਇਆ ਗਿਆ, ਪਲਾਸਟਿਕ ਦੀਆਂ ਬੋਤਲਾਂ ਜਿਹੜੀਆਂ ਛੋਟੀਆਂ ਆਉਂਦੀਆਂ ਉਹ ਵੀ ਵੰਡੀਆਂ ਗਈਆਂ, ਪਰ ਇਹਦੇ ਨਾਲ ਵੀ ਲੋਕਾਂ ਦੇ ਜਿਹੜੇ ਪਾਣੀ ਦੀ ਦਿੱਕਤ ਹੈ ਉਸ ਦੀ ਪੂਰਤੀ ਨਹੀਂ ਹੁੰਦੀ। ਸੋ ਇਸ ਨੂੰ ਦੇਖਦੇ ਹੋਏ ਪਟਿਆਲਾ ਸ਼ਹਿਰ ਦੇ ਨਾਮੀ ਸਮਾਜ ਸੇਵਕ ਅਤੇ ਆਮ ਆਦਮੀ ਪਾਰਟੀ ਦੇ ਆਗੂ ਹਰਪਾਲ ਜਨੇਜਾ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਪਾਣੀ ਦਾ ਵਾਟਰ ਕੂਲਰ ਜਿਹੜਾ ਠੰਡਾ ਤੇ ਪਿਓਰ ਪਾਣੀ ਜਿਹੜਾ ਇੱਥੇ ਦਿੱਤਾ ਜਾਊਗਾ। ਸੋ ਗੱਲਬਾਤ ਕਰ ਲੈਂਦੇ ਹਾਂ। ਹਰਪਾਲ ਜੀ, ਬੜੀ ਦਿੱਕਤ ਸੀਗੀ ਇੱਥੇ।
ਅਨੁਰਾਗ ਜੀ, ਜਿੱਥੇ ਵੀ ਪਟਿਆਲੇ 'ਚ ਕਿਤੇ ਸਾਨੂੰ ਲੱਗਦਾ ਹੈ ਕਿਸੇ ਵੀ ਤਰ੍ਹਾਂ ਦੀ ਜੋ ਸੇਵਾ ਅਸੀਂ ਨਿਭਾ ਸਕਦੇ ਹਾਂ, ਚਾਹੇ ਉਹ ਦਰਖਤਾਂ ਦੀ ਹੋਵੇ, ਚਾਹੇ ਬੈਠਣ ਵਾਲੇ ਬੈਂਚਾਂ ਦੀ ਹੋਵੇ, ਵਾਟਰ ਕੂਲਰ ਦੀ, ਜੋ ਮੇਰੇ ਪਿਤਾ ਜੀ ਪਿਛਲੇ 30-35 ਸਾਲ ਤੋਂ ਭਗਵਾਨ ਦਾਸ ਜੁਨੇਜਾ ਜੀ ਕਰਦੇ ਆ ਰਹੇ ਨੇ, ਉਹ ਅਸੀਂ ਮੇਰੀ ਇੱਛਾ ਹੁੰਦੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਪੂਰੀ ਜ਼ਰੂਰ ਕੀਤੀ ਜਾਵੇ। ਅੱਜ ਤੋਂ 15 ਦਿਨ ਪਹਿਲਾਂ ਹੀ ਸਾਡਾ ਮੋਹਾਲੀ ਮੇਰੇ ਛੋਟੇ ਬ੍ਰਦਰ ਦਾ ਆਫਿਸ ਹੈ, ਉਹਦੇ ਬਾਹਰ ਵੀ ਅਸੀਂ ਵਾਟਰ ਕੂਲਰ ਲਾਇਆ ਤਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਪਾਣੀ ਦੀ ਸੁਵਿਧਾ ਮਿਲ ਸਕੇ। ਤੇ ਇੱਕ ਅੱਜ ਇੱਥੇ ਲਾਇਆ ਕਿਉਂਕਿ ਇੱਥੇ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ ਐਸਏ ਜਪਨਾਮ ਸਿੰਘ ਜੀ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਜੁਨੇਜਾ ਸਾਹਿਬ, ਇੱਥੇ ਵਾਟਰ ਦੀ ਪਾਣੀ ਦੀ ਬੜੀ ਸਮੱਸਿਆ ਹੈ ਤੇ ਬੜੀ ਗਰਮੀ ਹੈ ਤੇ ਤੁਸੀਂ ਹਮੇਸ਼ਾ ਹੀ ਕਰਦੇ ਰਹਿੰਦੇ ਹੋ, ਇੱਕ ਵਾਟਰ ਕੂਲਰ ਜ਼ਰੂਰ ਲਾ ਕੇ ਦਿਓ। ਹਾਲਾਂਕਿ 2-3 ਵਾਟਰ ਕੂਲਰ ਪਹਿਲਾਂ ਵੀ ਅਸੀਂ ਇੱਥੇ ਲਾਏ ਨੇ, ਪਰ ਹੁਣ ਸਮਾਣਾ ਚੁੰਗੀ ਤੇ ਵੀ ਲਾਇਆ ਹੋਇਆ, ਕਿਉਂਕਿ ਸਮਾਣਾ ਚੁੰਗੀ ਤੇ ਵੀ ਮੈਕਸਿਮਮ ਬੰਦੇ ਆਪਣੇ ਇੱਥੋਂ ਬੱਸਾਂ 'ਚ ਬਹਿ ਕੇ ਅਲੱਗ-ਅਲੱਗ ਪਾਤੜਾਂ, ਭਵਾਨੀਗੜ੍ਹ, ਸਮਾਣਾ ਸਾਈਡ ਜਾਂਦੇ ਨੇ, ਤੇ ਉਹ ਵੀ ਤਕਰੀਬਨ ਤਕਰੀਬਨ ਮੈਂ ਪਿਛਲੇ ਸਾਲ ਹੀ ਲਾਇਆ ਸੀਗਾ। ਤੇ ਇਹ ਜਿਹੜਾ ਵਾਟਰ ਕੂਲਰ ਹੈ, ਇਹ ਸਾਡੇ ਐਸਏ ਜਪਨਾਮ ਸਿੰਘ ਜੀ ਦਾ ਜਦ ਮੈਨੂੰ ਬੇਨਤੀ ਕੀਤੀ ਤਾਂ ਮੈਂ 120 ਲੀਟਰ ਵਾਲਾ ਵਾਟਰ ਕੂਲਰ ਇੱਥੇ ਅੱਜ ਇੰਸਟਾਲ ਕੀਤਾ। ਤੇ ਮਨ ਨੂੰ ਖੁਸ਼ੀ ਮਿਲਦੀ ਹੈ ਜਿੱਥੇ ਹਸਪੀਟਲ 'ਚ ਬੜੇ ਦੂਰ ਦੁਰਾਡੇ ਤੋਂ, ਜਿਵੇਂ ਤੁਸੀਂ ਦੱਸਿਆ ਵੀ ਤਕਰੀਬਨ 100-150 ਕਿਲੋਮੀਟਰ ਦੇ ਏਰੀਏ 'ਚੋਂ, ਅਲੱਗ-ਅਲੱਗ ਸ਼ਹਿਰਾਂ 'ਚੋਂ, ਅਲੱਗ-ਅਲੱਗ ਪਿੰਡਾਂ 'ਚੋਂ ਲੋਕ, ਕਸਬਿਆਂ 'ਚੋਂ ਇੱਥੇ ਆਪਦਾ ਇਲਾਜ ਕਰਾਉਣ ਆਉਂਦੇ ਨੇ, ਵੀ ਕਮ ਸੇ ਕਮ ਉਹਨਾਂ ਨੂੰ ਪਾਣੀ ਪਿੱਛੇ ਨਾ ਕੋਈ ਦਿੱਕਤ ਆਵੇ। ਸੋ ਆਪਦੇ ਮਨ ਨੂੰ ਵੀ ਸਕੂਨ ਮਿਲਦਾ। ਮੇਰਾ ਬੇਟਾ ਕੱਲ੍ਹ ਹੀ 100 ਬੂਟੇ, ਇੱਕ ਸੰਸਥਾ ਸੀਗੀ, ਉਹਨਾਂ 'ਚ ਜਾ ਕੇ ਉਹਨਾਂ ਨੇ ਇਨਵਾਈਟ ਕੀਤਾ ਸੀਗਾ, ਤੇ ਨਾਲ ਸਾਡੇ ਡੀਸੀ ਸਾਹਿਬ ਪਟਿਆਲਾ, ਏਡੀਸੀ ਮੈਡਮ ਸੀਗੇ, ਉਹਨਾਂ ਨਾਲ ਮੇਰਾ ਬੇਟਾ ਯੁਵਰਾਜ ਜੁਨੇਜਾ ਕੱਲ੍ਹ ਜਾ ਕੇ 100 ਬੂਟੇ ਲਾ ਕੇ ਆਇਆ। ਔਰ ਜੇ ਬੂਟਿਆਂ ਦੀ ਵੀ ਗੱਲ ਕਰ ਲਈਏ, ਖਾਲੀ ਬੂਟੇ ਲਾਣੇ ਹੀ ਨਹੀਂ। ਮੇਰੇ ਪਿਤਾ ਜੀ ਨੇ ਇੱਕੋ ਗੱਲ ਕਹੀ ਹੈ, ਜਿੱਥੇ ਬੂਟਾ ਲਾ ਤਾ ਉੱਥੇ ਉਹਦੇ ਨਾਲ ਟਰੀ ਗਾਰਡ ਜ਼ਰੂਰ ਲਾਉਣਾ, ਉਹਨੂੰ ਵਾਟਰ ਟੈਂਕਰ ਵੀ ਰੱਖਿਆ, ਪਾਣੀ ਦੇਣਾ ਤੇ ਉਹਨੂੰ ਮੈਨੂੰ ਪਾਲਣਾ ਪੋਸਣਾ। ਆਪਾਂ ਬੂਟੇ ਲਾ ਦਿੰਨੇ ਆ, ਅੱਜ ਹੁਣ ਉਹ ਇੰਨੇ ਕੁ ਜਾਗਰੂਕ ਹੋ ਗਏ, ਪਟਿਆਲਾ ਅੱਜ ਗ੍ਰੀਨ ਸਿਟੀ ਬਣਦਾ ਜਾ ਰਿਹਾ, ਇਸ ਗੱਲ ਦੀ ਬੜੀ ਖੁਸ਼ੀ ਹੈ। ਲੋਕ ਬੂਟਾ ਲਾ ਦਿੰਦੇ ਨੇ ਪਰ ਕਿਤੇ ਕਿਤੇ ਪਾਲਣ 'ਚ ਕਮੀ ਰਹਿ ਜਾਂਦੀ ਹੈ। ਸੋ ਮੇਰੀ ਪਟਿਆਲਵੀਆਂ ਨੂੰ ਵੀ ਅਪੀਲ ਹੈ, ਜਿੱਥੇ ਬੂਟਾ ਲਾਉਂਦੇ ਆ ਉਹਨੂੰ ਪਾਲ ਪੋਸ ਕੇ ਘੱਟੋ ਘੱਟ ਸਾਲ 2 ਸਾਲ ਉਹਦੀ ਕੇਅਰ ਕਰੋ, ਫਿਰ ਉਹਨੇ ਦਰਖਤ ਬਣ ਹੀ ਜਾਣਾ।
ਜੀ ਬਿਲਕੁਲ, ਕਹਿ ਲਈਏ ਜੁਨੇਜਾ ਪਰਿਵਾਰ ਨੂੰ ਪਟਿਆਲਾ ਕੀ ਪੰਜਾਬ ਦਾ ਕੋਈ ਵੀ ਅਜਿਹਾ ਵਿਅਕਤੀ ਨਹੀਂ ਜਿਹੜਾ ਨਾ ਜਾਣਦਾ ਹੋਵੇ। ਖਾਸ ਤੌਰ ਤੇ ਜੇਕਰ ਤੁਸੀਂ ਤਾਂ ਰਾਜਨੀਤੀ ਦੀ ਗੱਲ ਹੈ, ਮੈਂ ਭਗਵਾਨ ਦਾਸ ਜੁਨੇਜਾ ਜੀ ਦੀ, ਅੰਕਲ ਜੀ ਦੀ ਗੱਲ ਕਰਾਂਗਾ।
ਗ੍ਰੀਨ ਮੈਨ ਦਾ ਜਿਹੜਾ ਉਹਨਾਂ ਨੂੰ ਅਵਾਰਡ ਮਿਲਿਆ, ਹਜ਼ਾਰਾਂ ਬੂਟੇ ਉਹਨਾਂ ਨੇ ਇੰਸਟਾਲ ਕੀਤੇ ਆ, ਲਗਾਏ ਆ ਔਰ ਉਹਨਾਂ ਨੂੰ ਦੇਖ ਰੇਖ ਕੀਤੀ ਹੈ। ਹਰਪਾਲ ਜੀ ਕਹਿ ਰਹੇ ਸੀ ਕਿ ਬੂਟਾ ਤਾਂ ਲਾ ਦਿੰਦਾ ਹਰ ਬੰਦਾ, ਪਰ ਸਭ ਤੋਂ ਮੁਸ਼ਕਲ ਹੁੰਦਾ ਉਸ ਨੂੰ ਪਾਲਣਾ, ਉਸ ਦਾ ਧਿਆਨ ਰੱਖਣਾ। ਸੋ ਹੁਣ ਤੁਹਾਡੀ ਅਗਲੀ ਪੀੜ੍ਹੀ ਵੀ, ਜਨਰੇਸ਼ਨ ਹੈ ਜਿਹੜੀ ਯੁਵਰਾਜ ਹੈ, ਉਹ ਵੀ ਇਸ ਕਦਮ ਤੇ ਚੱਲ ਪਈ ਹੈ। ਬਹੁਤ ਅੱਛੀ ਗੱਲ ਹੈ। ਇਹ ਸੋਚ ਪਰਿਵਾਰ ਤੋਂ, ਕਹਿੰਦੇ ਗੁੜ੍ਹਤੀ ਜਿਹੜੀ ਹੈ ਖਾਨਦਾਨ 'ਚ ਹੀ ਮਿਲਦੀ ਹੈ। ਸੋ ਤੁਹਾਨੂੰ ਮਿਲੀ, ਅੱਗੇ ਤੁਹਾਡੇ ਸਪੁੱਤਰ ਹੈ ਜਿਹੜੇ, ਉਹ ਵੀ ਇਸ ਪਾਸੇ ਚੱਲ ਰਹੇ ਆ, ਬਹੁਤ ਅੱਛੀ ਗੱਲ ਹੈ। ਸੋ ਹਰਪਾਲ ਜੀ, ਜਿਸ ਤਰ੍ਹਾਂ ਇੱਥੇ ਬੜੀ ਦਿੱਕਤ ਸੀਗੀ ਪਾਣੀ ਦੀ, ਪੀਣ ਵਾਲੇ ਪਾਣੀ ਦੀ, ਮੈਨੂੰ ਲੱਗਦਾ ਇਸ ਤੋਂ ਜਿਹੜਾ ਹੈ ਪੂਰਾ ਨਹੀਂ ਹੋਣਾ, ਹੋਰ ਵੀ ਜੇਕਰ ਜ਼ਰੂਰਤ ਪਈ ਉਹਨਾਂ ਲਈ ਵੀ ਸੋਚੋਗੇ?
ਅਸੀਂ ਦੋ ਵਾਟਰ ਕੂਲਰ ਉਰੇ ਖਰਾਬ ਹੋਏ ਪਏ ਨੇ, ਉਹਨਾਂ 'ਚ ਚਾਹੇ ਮਸ਼ੀਨਰੀ ਨਵੀਂ ਪੈਣੀ ਹੈ। ਮੇਰੇ ਪਿਤਾ ਜੀ ਦਾ 75ਵਾਂ ਜਨਮ ਦਿਨ ਨਵੰਬਰ 'ਚ ਆ ਰਿਹਾ। ਅਸੀਂ ਸੋਚਿਆ ਇਸ ਵਿੱਚ 5 ਜਾਂ 10 ਵਾਟਰ ਕੂਲਰ ਜ਼ਰੂਰ ਇਸ ਸਾਲ ਲਵਾਉਣੇ ਨੇ। ਬੂਟੇ ਤਾਂ ਅਸੀਂ ਲਾਉਂਦੇ ਹੀ ਲਾਉਂਦੇ ਹਾਂ। ਤੁਸੀਂ ਹਜ਼ਾਰਾਂ ਦੀ ਗਿਣਤੀ 'ਚ ਕਹਿ ਰਹੇ ਹੋ, ਪਿਛਲੇ 30-35 ਸਾਲ ਤੋਂ ਮੇਰੇ ਪਿਤਾ ਜੀ ਘੱਟੋ ਘੱਟ ਨਹੀਂ ਲੱਖ ਬੂਟਾ ਪਟਿਆਲਾ ਤੇ ਪਟਿਆਲੇ ਦੇ ਆਲੇ ਦੁਆਲੇ ਦੇ ਜਿੰਨੀਆਂ ਕੌਂਸਟੀਚੁਐਂਸੀਆਂ ਉਹਨਾਂ 'ਚ ਲਵਾ ਚੁੱਕੇ ਨੇ, ਪਟਿਆਲੇ ਜ਼ਿਲ੍ਹੇ 'ਚ ਹੀ ਲਵਾ ਚੁੱਕੇ ਨੇ। ਸੋ ਇਹ ਜਿਹੜੀ ਤੁਸੀਂ ਵਾਟਰ ਕੂਲਰ ਦੀ ਗੱਲ ਕੀਤੀ ਹੈ, ਇੱਕ ਨਵਾਂ ਲਾਤਾ ਅੱਜ, ਦੋ ਮੈਨੂੰ ਉਹਨੇ ਐਸੇ ਜਪਨਾਮ ਸਿੰਘ ਜੀ ਨੇ ਦੱਸਿਆ ਇੱਕ ਇਹਨਾਂ ਕੋਲ ਖਰਾਬ ਪਿਆ, ਇੱਕ ਐਮਰਜੈਂਸੀ ਦੇ ਬਾਹਰ ਲਾਵਾਂਗੇ ਤਾਂ ਕਿ ਐਮਰਜੈਂਸੀ 'ਚ ਬੜਾ ਬੰਦਾ ਦੁਖੀ ਤੇ ਬੜਾ ਮਾਯੂਸ ਹੋਇਆ ਆਉਂਦਾ ਤਾਂ ਉਹਨੂੰ ਜਾ ਕੇ ਹੋਰ ਨਹੀਂ ਤਾਂ ਕਮ ਸੇ ਕਮ ਪਾਣੀ ਪੀਣ ਨੂੰ ਤਾਂ ਮਿਲੇ। ਸੋ ਉਹ ਦੋ ਵੀ ਤਿਆਰ ਕਰਕੇ ਬਹੁਤ ਜਲਦ ਤੇ ਇੰਸਟਾਲ ਕਰਾ ਦਾਂ। ਮੈਨੂੰ ਲੱਗਦਾ ਹਫ਼ਤੇ ਦੀ ਗੱਲ ਹੋਣੀ ਹੈ, 2-4 ਦਿਨਾਂ 'ਚ ਅਸੀਂ ਉਹਨੂੰ ਵੀ ਠੀਕ ਕਰਾ ਕੇ ਲਵਾ ਦਾਂਗੇ। ਇਹ ਐ ਨਹੀਂ ਵੀ ਅਸੀਂ ਉਹ ਕਰਦੇ ਹਾਂ, ਪਟਿਆਲੇ 'ਚ ਬੜੇ ਸਮਾਜ ਸੇਵੀ ਨੇ।
ਜੀ ਬਿਲਕੁਲ।
ਔਰ ਮੇਰੀ ਬੇਨਤੀ ਵੀ ਹੈ ਤੁਹਾਡੇ ਚੈਨਲ ਦੇ ਥਰੂ, ਕਿਉਂਕਿ ਅਨੁਰਾਗ ਜੀ ਤੁਸੀਂ ਪਟਿਆਲੇ ਦੇ ਚੱਪੇ ਚੱਪੇ 'ਚ ਜਾ ਕੇ ਹਰ ਤਰ੍ਹਾਂ ਦੀ ਨਿਊਜ਼ ਨੂੰ ਕਵਰ ਕਰਦੇ ਹੋ। ਜਿੰਨੇ ਪਟਿਆਲਵੀ ਨੇ, ਬੜੇ ਬੜੇ ਦਾਨੀ ਸੱਜਣ ਪਟਿਆਲੇ ਸ਼ਹਿਰ 'ਚ ਹੈਗੇ, ਉਹ ਜਿੱਥੇ ਵੀ ਕਿਤੇ ਜ਼ਰੂਰਤ ਹੈ, ਹਰ ਕੰਮ ਆਪਾਂ ਸਰਕਾਰਾਂ ਤੇ ਨਾ ਦੇਖੀ ਜਾਇਆ ਕਰੋ ਸਰਕਾਰਾਂ ਹੀ ਕਰਨੀਆਂ, ਕੁਝ ਕੰਮ ਆਪਾਂ ਵੀ ਆਪਣਾ ਦਸਵੰਧ ਕੱਢ ਕੇ ਯੋਗਦਾਨ ਪਾ ਕੇ, ਤਾਂ ਜੋ ਆਪਣੇ ਪਟਿਆਲਵੀ ਸਾਰਾ ਹੀ ਪਰਿਵਾਰ ਹੁੰਦਾ ਇੱਕ ਜਿੱਥੇ ਤੁਸੀਂ ਰਹਿੰਦੇ ਹੁੰਦੇ ਹੋ, ਸੋ ਉੱਥੇ ਸਾਰੀ ਆਪਾਂ ਇੱਕ ਦੂਜੇ ਦੇ ਸਹਿਯੋਗ ਨਾਲ ਵਧੀਆ ਤੇ ਸੋਹਣਾ ਹਰਿਆ ਭਰਿਆ ਗ੍ਰੀਨ ਪਟਿਆਲਾ, ਕਲੀਨ ਪਟਿਆਲਾ ਸ਼ਹਿਰ ਬਣਾਈਏ ਤਾਂ ਜੋ ਪਟਿਆਲੇ ਦੇ ਲੋਕ ਖੁਸ਼ ਰਹਿ ਸਕਣ।
ਚਲੋ ਨਾਲ ਦੀ ਨਾਲ ਤੁਹਾਨੂੰ ਮੁਬਾਰਕਾਂ ਵੀ ਦੇ ਦਈਏ ਕਿ ਆਮ ਆਦਮੀ ਪਾਰਟੀ ਦੇ ਲਈ ਜਲੰਧਰ ਦੇ ਵਿੱਚ ਖੁਸ਼ਖਬਰੀ, ਤੁਸੀਂ ਬੜੀ ਮਿਹਨਤ ਕੀਤੀ ਉਹਦੇ 15-16 ਦਿਨ ਦਿਨ ਰਾਤ ਕੀਤਾ। ਕੀ ਪਹਿਲਾਂ ਤੋਂ ਅੰਦਾਜ਼ਾ ਹੋ ਗਿਆ ਸੀ ਵੀ ਇਸ ਤਰ੍ਹਾਂ, ਕਿਉਂਕਿ ਕੰਪੀਟੀਸ਼ਨ ਇਸ ਵਾਰ ਟਫ ਲੱਗ ਰਿਹਾ ਸੀ?
ਦੇਖੋ, ਕੰਪੀਟੀਸ਼ਨ ਟਫ ਸੀ, ਇਸ 'ਚ ਕੋਈ ਸ਼ੱਕ ਨਹੀਂ ਹੈਗਾ। ਪਵਨ ਟੀਨੂ ਜੀ ਜਦ ਐਮਪੀ ਹਾਰੇ ਨੇ ਉੱਥੋਂ, ਤਾਂ ਤਕਰੀਬਨ ਸਾਡੇ ਜਿਹੜੇ ਕੈਂਡੀਡੇਟ ਸੀ ਪਵਨ ਟੀਨੂ ਜੀ, ਜਲੰਧਰ ਵੈਸਟ 'ਚੋਂ 15,000 ਵੋਟ ਪਈ ਸੀ ਤੇ ਚੰਨੀ ਜੀ ਜਿੱਤੇ ਸੀ ਤਾਂ ਉਹ ਜਲੰਧਰ ਵੈਸਟ 'ਚੋਂ 43,000 ਵੋਟ ਪਈ ਸੀ। ਮਤਲਬ ਅਸੀਂ ਰਫ ਜਿਹਾ ਐਸਟੀਮੇਟ ਮੰਨਦੇ ਸੀ ਵੀ 30,000 ਵੋਟ ਦੀ ਤਾਂ ਸਾਨੂੰ ਕਵਰ ਕਰਨ ਦੀ ਉਹ ਲੋੜ ਹੈ। ਪਰ ਮੈਂ ਜਿੱਥੇ ਧੰਨਵਾਦ ਕਰਦਾ ਜਲੰਧਰ ਵੈਸਟ ਦੇ ਲੋਕਾਂ ਦਾ, ਉੱਥੇ ਹੀ ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ। ਮੈਂ ਤਾਂ ਕਮਾਲ ਮੰਨ ਗਿਆ, ਇੰਨੀ ਵਿਰੋਧਤਾ ਚੱਲੀ ਉੱਥੇ ਵੀ ਸੀਐਮ ਨੂੰ ਆਪ ਆ ਕੇ ਬਹਿਣਾ ਪੈ ਗਿਆ, ਫਲਾਣਾ ਹੋ ਗਿਆ, ਢੁੰਗਾਣਾ ਹੋ ਗਿਆ, ਪਰ ਜਿਹੜਾ ਜਰਨੈਲ ਹੁੰਦਾ ਹਮੇਸ਼ਾ ਫਰੰਟ ਤੋਂ ਲੜਦਾ। ਅਸੀਂ ਵੀ ਉਹਨਾਂ ਦੇ ਪ੍ਰੋਗਰਾਮ ਕਰਾਏ, ਸਾਡੇ ਕੋਲ ਵਾਰਡ ਨੰਬਰ 40 ਸੀ, ਉਹਨਾਂ ਦੇ ਇੰਚਾਰਜ ਸਰਦਾਰ ਹਮੀਰ ਸਿੰਘ ਪਠਾਨ ਮਾਜਰਾ ਸੀ। ਮੈਂ ਤਾਂ ਉਹਨਾਂ ਨੂੰ ਵੀ ਵਧਾਈ ਦਿੰਦਾ, ਸਾਰੀ ਟੀਮ ਨੂੰ ਵਧਾਈ ਦਿੰਦਾ ਜਿਨ੍ਹਾਂ ਦੀ ਡਿਊਟੀ ਉੱਥੇ ਲੱਗੀ ਹੋਈ ਸੀਗੀ, ਕਿਉਂਕਿ ਦਿਨ ਰਾਤ ਉਹਨਾਂ ਨੇ ਇੱਕ ਕਰਕੇ ਬੜੀ ਮਿਹਨਤ ਕਰਕੇ ਸਾਡਾ ਵਾਰਡ ਵੀ ਜਿੱਤਿਆ। 37,325 ਵੋਟਾਂ ਦੀ ਲੀਡ ਨਾਲ ਜਲੰਧਰ ਵੈਸਟ ਸੀਟ ਜਿੱਤੀ ਹੈ। ਮਹਿੰਦਰ ਭਗਤ ਜੀ ਉੱਥੋਂ ਐਮਐਲਏ ਬਣੇ ਨੇ। ਪਰ ਮੈਂ ਜੇ ਭਗਵੰਤ ਮਾਨ ਸਾਹਿਬ ਦੀ ਗੱਲ ਕਰ ਲਾਂ, ਉਹ ਕਹਿੰਦੇ ਮੈਨੂੰ ਹਰਪਾਲ ਇਹ ਨਹੀਂ ਦੇਖਣਾ ਵੀ ਉੱਥੇ 500 ਬੰਦਾ ਇਕੱਠਾ ਹੋਇਆ, 1000 ਇਕੱਠਾ ਹੋਇਆ, ਜਿੱਥੇ 20, 50, 100 ਬੰਦੇ ਇਕੱਠੇ ਹੋਏ ਆ, ਤੁਸੀਂ ਪ੍ਰੋਗਰਾਮ ਬਣਾ ਕੇ ਬੁਲਾਓ, ਮੈਂ ਉੱਥੇ ਆਉਂਗਾ। ਜਦ ਵੋਟਾਂ ਮੰਗਣ ਲਈ ਅਸੀਂ ਲੋਕਾਂ ਦੇ ਘਰ ਘਰ ਜਾ ਸਕਦੇ ਹਾਂ, ਤਾਂ ਲੋਕਾਂ ਦੇ ਕੰਮ ਕਰਨ ਲਈ ਵੀ ਅੱਜ ਮੈਂ ਮੁੱਖ ਮੰਤਰੀ ਹਾਂ, ਜਿਹੜੇ ਕੰਮ ਹੈ ਉਹ ਵੀ ਲੋਕਾਂ ਦੇ ਘਰ ਜਾ ਜਾ ਕੇ ਕਰੀਏ। ਇਸ ਗੱਲ ਦੀ ਵੀ ਖੁਸ਼ੀ ਹੈ, ਉਹਨਾਂ ਨੇ ਜਲੰਧਰ 'ਚ ਆਪਦੀ ਇੱਕ ਰਿਹਾਇਸ਼ ਲੈ ਲਈ ਤਾਂ ਜੋ ਜਿੱਥੇ ਦੁਆਬਾ ਤੇ ਮਾਝਾ ਨੂੰ ਕੇਟਰ ਕਰਨ ਲਈ ਉੱਥੇ ਆਪਦੀ OSD ਬਿਠਾ ਕੇ ਤੇ ਆਪ 2 ਦਿਨ ਲਾ ਕੇ ਉੱਥੇ ਦੀ ਲੋਕਾਂ ਦੀ ਸੇਵਾ ਕਰ ਸਕਣ। ਦੂਜਾ,
ਤੁਹਾਡੀ ਪਿਛਲੀ ਪਾਰਟੀ ਅਕਾਲੀ ਦਲ ਸੀਗੀ, ਉੱਥੇ ਬੜਾ ਮਾੜਾ ਹਾਲ ਹੋਇਆ।
ਦੇਖੋ, ਹੁਣ ਮੈਂ ਜਿਹੜੀ ਪਾਰਟੀ ਛੱਡ ਚੁੱਕਿਆ ਮੈਂ ਉਹਦੇ ਬਾਰੇ ਕਹਿਣਾ ਨਹੀਂ ਚਾਹੁੰਦਾ। ਇਹ ਤਾਂ ਉਹ ਪਾਰਟੀ ਦੇ ਕਮਾਂਡਰ ਤੇ ਜਿਹੜੇ ਸਾਡੇ ਇੱਥੇ ਦੇ ਜ਼ਿਲ੍ਹੇ ਦੇ ਕਮਾਂਡਰ ਸੀਗੇ, ਅੱਜ ਉਹ ਵੀ ਜਿੱਥੇ ਹਮੇਸ਼ਾ ਹੀ ਜਦ ਵੀ ਮੈਂ ਕੋਈ ਚੋਣ ਲੜਦਾ ਸੀ, ਕੋਈ ਮੇਰੇ ਖਿਲਾਫ ਚੱਲਦੇ ਸੀ, ਅੱਜ ਉਹ ਵੀ ਪਾਰਟੀ ਨੂੰ ਦਗਾ ਦੇ ਕੇ, ਧੋਖਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਦਾ ਅਲੱਗ ਫਰੰਟ 'ਚ ਜਾ ਵੜੇ। ਮਤਲਬ ਕਹਿਣ ਦਾ ਹੁਣ ਜਿਹੜੀ ਪੁਰਾਣੀ ਗੱਲ ਆ ਮੈਂ ਉਹ ਤਾਂ ਨਹੀਂ ਕਰਨਾ ਚਾਹੁੰਦਾ। ਮੈਨੂੰ ਤਾਂ ਜਿਹੜੀ ਪਾਰਟੀ 'ਚ ਗਿਆ ਉੱਥੇ ਮੈਨੂੰ ਜਿੱਥੇ ਮਾਣ ਸਤਿਕਾਰ ਮਿਲ ਰਿਹਾ, ਉੱਥੇ ਮੈਂ ਆਪਦਾ ਜਿਵੇਂ ਜਨੂਨੀ ਤੇ ਜਜ਼ਬੇ ਨਾਲ ਕੰਮ ਅਕਾਲੀ ਦਲ 'ਚ 30 ਸਾਲ ਕਰਦਾ ਰਿਹਾ। ਮੈਨੂੰ ਇਹਨਾਂ ਨੇ ਸੇਵਾ ਦਾ ਮੌਕਾ ਜਿੱਥੇ ਜਿੱਥੇ ਡਿਊਟੀ ਲਾਈ, ਲੋਕ ਸਭਾ 'ਚ ਪਟਿਆਲਾ ਦਿਹਾਤੀ ਦੇ 10 ਵਾਰਡ ਦਿੱਤੇ ਤਾਂ ਉੱਥੇ ਬੜਾ ਵਧੀਆ ਕੰਮ ਕੀਤਾ। ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਧੂਰੀ ਮੇਰੀ ਡਿਊਟੀ ਲਾਈ, ਮਲੇਰਕੋਟਲੇ ਲਾਈ, ਜਿੱਥੇ ਜਿੱਥੇ ਡਿਊਟੀ ਲਾਈ ਮੈਂ ਆਪਦੀ ਤਨਦੇਹੀ ਨਾਲ ਕੰਮ ਕੀਤਾ ਤੇ ਪਰਮਾਤਮਾ ਨੇ ਹਮੇਸ਼ਾ ਜਿੱਤ ਬਖਸ਼ੀ। ਸੋ ਗਾਂਹ ਜਲੰਧਰ ਵੈਸਟ ਸਾਨੂੰ 15-16 ਦਿਨ ਜੋ ਮਾਨ ਸਾਹਿਬ ਦੀਆਂ ਡਾਇਰੈਕਸ਼ਨ ਸੀ, ਔਰ ਬੜੀ ਖੁਸ਼ੀ ਦੀ ਗੱਲ ਹੈ, ਮਾਨ ਸਾਹਿਬ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ, ਉਹਨਾਂ ਦੇ ਅਸੀਂ ਬੜੇ ਪ੍ਰੋਗਰਾਮ ਕਰਾਏ ਤੇ ਮਤਲਬ ਖੁਸ਼ੀ ਹੁੰਦੀ ਹੈ ਵੀ ਸਾਰਾ ਪਰਿਵਾਰ, ਐ ਨਹੀਂ ਵੀ ਖਾਲੀ ਮੁੱਖ ਮੰਤਰੀ ਪੰਜਾਬ ਆਪ ਉਹਨਾਂ ਦੀ ਇੱਕ ਜ਼ਿੰਮੇਵਾਰੀ ਹੈ, ਸਾਰਾ ਪਰਿਵਾਰ, ਚਾਹੇ ਮਨਪ੍ਰੀਤ ਬਾਦਲ ਭੈਣ ਜੀ ਨੇ, ਚਾਹੇ ਮਾਤਾ ਜੀ ਨੇ, ਸਾਰਿਆਂ ਨੇ ਜਿੱਥੇ ਜਿੱਥੇ ਲੋੜ ਲੱਗਦੀ ਸੀ, ਜਿੱਥੇ ਕੋਈ ਲੋਕ ਇਨਵਾਈਟ ਕਰਦੇ ਸੀ, ਲੇਡੀਜ਼ ਇਨਵਾਈਟ ਕਰਦੀਆਂ ਸੀ, ਸਭ ਨਾਲੋਂ ਵੱਡੀ ਗੱਲ ਉੱਤੇ ਔਰਤਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ। ਉਹ ਬੜਾ ਮਤਲਬ ਵੱਧ ਚੜ੍ਹ ਕੇ ਉਹਨਾਂ ਨੇ ਜਿੱਥੇ ਵੋਟ 'ਚ ਯੋਗਦਾਨ ਪਾਇਆ, ਉੱਥੇ ਮਹਿੰਦਰ ਭਗਤ ਜੀ ਜਿੱਤ 'ਚ ਵੀ ਬਹੁਤ ਵੱਡਾ ਯੋਗਦਾਨ ਪਾਇਆ। ਸੋ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਮੈਡਮ ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਜਿਨ੍ਹਾਂ ਦੀ ਮਿਹਨਤ ਤੇ ਜਿਹੜੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਵਲੰਟੀਅਰਸ ਨੇ, ਪਟਿਆਲੇ ਵਾਲਿਆਂ ਨੇ ਵੀ ਜਾ ਕੇ ਉੱਤੇ ਕੰਮ ਕੀਤਾ, ਉਹਨਾਂ ਨੂੰ ਵੀ ਮੁਬਾਰਕਬਾਦ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿੱਤ ਕਰਕੇ ਝੋਲੀ 'ਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੀਟ ਪਾਈ।
ਹਰਪਾਲ ਜਨੇਜਾ ਉਹ ਸ਼ਖਸ ਨੇ ਜਿਹੜੇ ਹਮੇਸ਼ਾ ਗਰਾਊਂਡ ਦੇ ਉੱਤੇ ਰਹੇ ਹੈ, ਚਾਹੇ ਉਹ ਕਰੋਨਾ ਦਾ ਟਾਈਮ ਹੋਵੇ, ਚਾਹੇ ਪਟਿਆਲਾ ਸ਼ਹਿਰ ਦੇ ਵਿੱਚ ਕੋਈ ਦਿੱਕਤ ਦਾ ਟਾਈਮ ਹੋਵੇ, ਹੜ੍ਹਾਂ ਦਾ ਟਾਈਮ ਹੋਵੇ, ਹਮੇਸ਼ਾ ਇਹਨਾਂ ਨੇ ਗਰਾਊਂਡ ਦੇ ਉੱਤੇ ਆ ਕੇ ਕੰਮ ਕੀਤਾ ਹੈ। ਸੋ ਇਸ ਕਰਕੇ ਵੀ ਕਹਿ ਲਈਏ ਲੋਕ ਇਹਨਾਂ ਨੂੰ ਪਿਆਰ ਕਰਦੇ ਆ। ਸੋ ਇਹ ਵਾਟਰ ਕੂਲਰ ਤੁਹਾਨੂੰ ਦਿਖਾ ਦਈਏ, ਜਪਨਾਮ ਜੀ ਵੀ ਇੱਥੇ ਖੜੇ ਆ, ਗੱਲਬਾਤ ਜਪਨਾਮ ਜੀ ਨਾਲ ਵੀ ਕਰ ਲੈਂਦੇ ਆ। ਜਪਨਾਮ ਜੀ, ਅੱਜ ਤੁਹਾਡੀ ਜਿਹੜੀ ਇਹ ਲੋੜ ਹੈ ਪੂਰੀ ਹੋਈ ਹੈ, ਇਸ ਨਾਲ ਲੋਕਾਂ ਨੂੰ ਵੀ ਫਾਇਦਾ ਹੋਊਗਾ?
ਹਾਂਜੀ ਬਿਲਕੁਲ ਜੀ, ਇਹ ਤਾਂ ਜਿਹੜਾ ਵਾਟਰ ਕੂਲਰ ਦੀ ਸੇਵਾ ਹੋਈ ਹੈ ਬਾਜੀਵਰ, ਇਹਦੇ ਵਿੱਚ ਆਮ ਜਨਤਾ ਨੂੰ ਇੱਥੇ ਬਹੁਤ ਜ਼ਿਆਦਾ ਆਉਂਦੀ ਹੈ, ਉਹਨਾਂ ਨੂੰ ਪਾਣੀ ਦੀ ਬਹੁਤ ਵਧੀਆ ਸਹੂਲਤ ਮਿਲੇਗੀ ਤੇ ਬਹੁਤ ਹੀ ਉਹਨਾਂ ਦਾ ਵੀ ਇੱਕ ਕੰਮ ਹੈ ਜਿਹੜਾ ਇਹ ਹੋਇਆ ਅੱਜ। ਮੈਂ ਬਹੁਤ ਧੰਨਵਾਦ ਹਾਂ ਜੀ ਇਹਨਾਂ ਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਵਾਲਾ ਵਾਟਰ ਕੂਲਰ ਹੈ, ਇਹ ਅੱਜ ਇੱਥੇ ਲੱਗ ਗਿਆ ਹੈ, ਲੋਕਾਂ ਦੇ ਲਈ ਇਸਤੇਮਾਲ ਹੋਊਗਾ। ਖੈਰ, ਇਸ ਤਰ੍ਹਾਂ ਦੇ ਹਰਪਾਲ ਜੀ ਵੱਲੋਂ, ਭਗਵਾਨ ਦਾਸ ਜੁਨੇਜਾ ਜੀ ਵੱਲੋਂ ਬਹੁਤ ਸਾਰੇ ਜਿਹੜੇ ਵਾਟਰ ਕੂਲਰ ਲਗਾਏ ਗਏ ਹੈ ਔਰ ਇਹ ਅੱਜ ਜਿਹੜਾ ਹੈ ਲੋਕਾਂ ਦੇ ਲਈ ਕੰਮ ਕਰਨਾ ਸ਼ੁਰੂ ਕਰ ਦੂਗਾ। ਚਿਲਡ ਤੇ ਆਰਓ ਦਾ ਵਾਟਰ ਇੱਥੇ ਲੋਕਾਂ ਨੂੰ ਮਿਲੂਗਾ। ਜਪਨਾਮ ਜੀ ਨੇ ਵਧੀਆ ਉਪਰਾਲਾ ਕੀਤਾ ਕਿ ਹਰਪਾਲ ਜੀ ਨੂੰ ਸੰਪਰਕ ਕੀਤਾ ਤੇ ਇਹ ਇੱਥੇ ਇੰਸਟਾਲ ਹੋ ਗਿਆ। ਸੋ ਬਹੁਤ ਵਧੀਆ ਗੱਲ ਹੈ ਜੀ। ਇਸੇ ਤਰ੍ਹਾਂ ਬਾਕੀ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਜਿਸ ਤਰ੍ਹਾਂ ਹਰਪਾਲ ਜੀ ਕਹਿ ਰਹੇ ਸੀ, ਇਕੱਲਾ ਸਰਕਾਰਾਂ ਦਾ ਕੰਮ ਨਹੀਂ, ਲੋਕਾਂ ਦਾ ਵੀ ਕੰਮ ਹੈ। ਲੋਕ ਵੀ ਥੋੜ੍ਹੀ ਜ਼ਿੰਮੇਵਾਰੀ ਸਮਝਣ ਪਰਿਆਵਰਨ ਦਾ ਖਿਆਲ ਰੱਖਣ, ਪਾਣੀ ਬਚਾਉਣ ਵੀ, ਵੇਸਟ ਬਿਲਕੁਲ ਨਾ ਕਰਨ, ਕਿਉਂਕਿ ਪਾਣੀ ਅਨਮੋਲ ਹੈ ਤੇ ਜਲ ਹੈ ਤਾਂ ਜੀਵਨ ਹੈ। ਸੋ ਇਸ ਤਰ੍ਹਾਂ ਦੇ ਉਪਰਾਲੇ ਹਰੇਕ ਵਿਅਕਤੀ ਨੂੰ ਆਪਣੇ ਵੱਲੋਂ ਕਰਦੇ ਰਹਿਣਾ ਚਾਹੀਦਾ। ਧੰਨਵਾਦ, ਬਣੇ ਰਹੋ Arth TV Punjab ਦੇ ਨਾਲ।